ਅੰਮ੍ਰਿਤਸਰ ਤੋਂ ਇੱਕ ਅਹਿਮ ਖਬਰ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ ਕਿ ਅੰਮ੍ਰਿਤਸਰ ਦੇ ਹਾਲ ਗੇਟ ਦੇ ਅੰਦਰ ਸਥਿਤ ਇੱਕ ਨਿੱਜੀ ਹੋਟਲ ਦੇ ਵਿੱਚ ਚੱਲ ਰਿਹਾ ਸੀ ਜੂਆ, ਪਰ ਚੋਰਾਂ ਨੂੰ ਮੋਰ ਉਦੋਂ ਪੈ ਜਾਂਦੇ ਨੇ ਜਦੋਂ ਜੂਏ ਨੂੰ ਹੀ ਲੁੱਟਣ ਲਈ ਕੁਝ ਹਥਿਆਰਬੰਦ ਲੁਟੇਰੇ ਹੋਟਲ ਦੇ ਅੰਦਰ ਦਾਖਲ ਹੋ ਜਾਂਦੇ ਨੇ। ਤਾਂ ਦਾਖਲ ਹੋ ਜਾਂਦੇ ਦੀ ਤੁਹਾਡੀ ਤਸਵੀਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਸੀਸੀਟੀਵੀ ਦੇ ਵਿੱਚ ਪੂਰੀ ਹੀ ਪਿਕਚਰ ਜਿਹੜੀ ਆ ਉਹ ਕੈਦ ਹੋ ਚੁੱਕੀ ਆ, ਜਿਸ ਦੇ ਵਿੱਚ ਨਿੱਜੀ ਹੋਟਲ ਦੇ ਵਿੱਚ ਜਦੋਂ ਲੁਟੇਰੇ ਦਾਖਲ ਹੁੰਦੇ ਨੇ ਹਥਿਆਰਾਂ ਦੇ ਨਾਲ, ਤਾਂ ਉਹ ਜੂਏ ਨੂੰ ਲੁੱਟ ਲੈਂਦੇ ਨੇ, ਲੁੱਟ ਕੇ ਉੱਥੋਂ ਫਰਾਰ ਹੋ ਜਾਂਦੇ ਨੇ, ਜਿਸ ਦੀ ਸ਼ਿਕਾਇਤ ਹਜੇ ਤੱਕ ਕਿਸੇ ਵੀ ਥਾਣੇ ਦੇ ਵਿੱਚ ਦਰਜ ਨਹੀਂ ਕਰਵਾਈ ਗਈ ਹੈ ਨਿੱਜੀ ਹੋਟਲ ਵੱਲੋਂ ਜਾਂ ਜੂਆ ਖੇਡ ਰਹੇ ਜਿਹੜੇ ਉੱਥੇ ਆਦਮੀ ਸੀਗੇ, ਕਿਸੇ ਵੱਲੋਂ ਵੀ ਸ਼ਿਕਾਇਤ ਦਰਜ ਨਹੀਂ ਹੁੰਦੀ। ਤਾਂ ਤੁਹਾਨੂੰ ਦੱਸ ਦਈਏ ਕਿ ਹਥਿਆਰਬੰਦ ਲੁਟੇਰਿਆਂ ਨੇ ਉਹ ਜੂਏ ਨੂੰ ਲੁੱਟ ਲਿਆ ਹੈ। ਜੂਏ ਦਾ ਅੱਠ ਲੱਖ ਰੁਪਈਆ ਲੁੱਟ ਕੇ ਉਸ ਜਗ੍ਹਾ ਤੋਂ ਫਰਾਰ ਹੋ ਜਾਂਦੇ ਨੇ। ਤਾਂ ਤੁਹਾਨੂੰ ਤਸਵੀਰਾਂ ਸਾਫ਼ ਨਜ਼ਰ ਆ ਰਹੀਆਂ ਨੇ, ਜਿੱਥੇ ਹਥਿਆਰਬੰਦ ਲੁਟੇਰਿਆਂ ਨੇ ਜੂਏ ਵਾਲੀ ਜਗ੍ਹਾ ਤੇ ਜਾ ਕੇ ਜੂਏ ਨੂੰ ਲੁੱਟ ਲਿਆ। ਜੂਏ ਦਾ ਅੱਠ ਲੱਖ ਰੁਪਈਆ ਲੈ ਕੇ ਉੱਥੋਂ ਫਰਾਰ ਹੋ ਜਾਂਦੇ ਨੇ। ਸੀਸੀਟੀਵੀ ਫੋਟੋਜ਼ ਦੇ ਵਿੱਚ ਤੁਹਾਨੂੰ ਸਾਫ਼ ਦਿਖਾਈ ਦੇ ਰਿਹਾ ਹੈ ਕਿ ਹਥਿਆਰਬੰਦ ਲੁਟੇਰਿਆਂ ਵੱਲੋਂ ਕਿਸ ਤਰੀਕੇ ਦੇ ਨਾਲ ਡਰਾ ਧਮਕਾ ਕੇ ਉੱਥੋਂ ਅੱਠ ਲੱਖ ਰੁਪਈਆ ਲੈ ਕੇ ਫਰਾਰ ਹੋ ਜਾਣ ਦੀਆਂ ਤਸਵੀਰਾਂ ਤੁਹਾਡੇ ਸਾਹਮਣੇ ਦਿਖਾ ਰਹੇ ਹਾਂ। ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਹਥਿਆਰਬੰਦ ਲੁਟੇਰਿਆਂ ਨੇ ਉਸ ਹੋਟਲ ਦੇ ਵਿੱਚ ਦਾਖਲ ਹੋ ਕੇ ਉਸ ਚੱਲ ਰਹੇ ਜੂਏ ਨੂੰ ਲੁੱਟ ਕੇ, ਜੂਏ ਦੀ ਰਕਮ ਨੂੰ ਲੈ ਕੇ ਉੱਥੋਂ ਫਰਾਰ ਹੋ ਜਾਂਦੇ ਨੇ। ਸੀਸੀਟੀਵੀ ਦੇ ਵਿੱਚ ਹਰ ਇੱਕ ਪਿਕਚਰ ਜਿਹੜੀ ਕੈਦ ਹੋ ਜਾਂਦੀ ਆ। ਤੁਹਾਨੂੰ ਦਿਖਾ ਰਹੇ ਹਾਂ ਕਿ ਕਿਸ ਤਰੀਕੇ ਦੇ ਨਾਲ ਅੱਠ ਲੱਖ ਰੁਪਈਆ ਲੈ ਕੇ ਉਹ ਹਥਿਆਰਬੰਦ ਲੁਟੇਰੇ ਉੱਥੋਂ ਫਰਾਰ ਹੋ ਜਾਂਦੇ ਨੇ। ਤਾਂ ਹੁਣ ਦੇਖਦੇ ਹਾਂ ਕਿ ਇਸ ਤੋਂ ਬਾਅਦ ਪੁਲਿਸ ਕੀ ਕਾਰਵਾਈ ਕਰਦੀ ਹੈ ਜਾਂ ਇਹ ਲੁਟੇਰੇ ਫੜੇ ਜਾਂਦੇ ਹਨ ਜਾਂ ਨਹੀਂ।